ਵਿਸ਼ਵ ਰਵਾਬੀ ਭਾਈ ਮਰਦਾਨਾ ਜੀ ਦਾ 566ਵਾਂ ਜਨਮ ਦਿਹਾੜਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਠੱਕਰ ਸਾਧੂ ਵਿਖੇ ਵਿਸ਼ਵ ਰਵਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਅਤੇ ਸੰਗਤਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਰੋਜ਼ਾਰ ਬਾਵੀ ਮਰਦਾਨਾ ਹੰਤਰਾ ਪੰਜਵੇਂ ਪਾਤਸ਼ਾਹ ਕਹਿੰਦੇ ਭਾਈ ਉਹ ਚਾਹਤ ਜਿਨ੍ਹਾਂ ਦੇ ਆਉਣ ਨਾਲ ਜਗਤ ਦਾ ਸੰਸਾਰ ਦਾ ਉਜਾਰ ਹੁੰਦਾ ਹੈ ਭਲਾ ਹੁੰਦਾ ਹੈ ਧੰਨ ਉਹਦੀ ਕੁੰਲ ਉਹਦੀ ਜਾਪ ਉਹਦਾ ਰਹਿਣਾ ਕੁੰਵੰਤ ਪਤਵੰਤ ਉਹ ਹੀ ਧੰਵਤ ਹੈ ਉਹੀ ਬਰੋਗੋਈ ਉਹੀ ਸਭ ਤੋਂ ਧੰਵਾਨ ਹੈ ਜਿਨੇ ਸਤਿਗਰਾਂ ਦਾ ਸੰਗ ਬਾਣਿਆ ਜਾਣਦਿਆਂ ਦੇ ਮਾਲਕ ਤੇ ਦੁਨੀਆਂ ਤੇ ਜਲੂ ਕਰ ਰਹੇ ਹੈ ਤੇਰਾ ਤੇ ਬਾਪ ਜੀ ਪਾਪਾ ਵਾਲਾ ਹੈ ਰਾਜਿਆਂ ਦਾ ਮਹਾਰਾਜਾਂ ਦਾ ਫਰਜ਼ ਹੁੰਦਾ ਹੈ ਭਾਈ ਬਰਤਾਨਾ ਜੀ ਦਾ 56ਵਾਂ ਜਨਮ ਦਿਹਾੜਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨਾਲ ਪਿਆਰ ਕਰਨ ਵਾਲੇ ਨੇ ਉਹ ਮਨਾਉਂਦੇ ਨੇ ਮੈਨੂੰ ਵੀ ਬੜਾ ਮਾਣ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਪਿੰਡ ਠੱਕਰ ਸਿੰਧੂ ਬੜਾ ਇਤਿਹਾਸਿਕ ਪਿੰਡ ਹੈ ਤੇ ਪਿਛਲੇ 15 ਸਾਲ ਤੋਂ ਲਗਾਤਾਰ ਸੰਗਤਾਂ ਜਿਹੜੀਆਂ ਨੇ ਭਾਈ ਬਰਤਾਨਾ ਜੀ ਦਾ ਜਨਮ ਦਿਹਾੜਾ ਬਹੁਤ ਜੋਸ਼ੋ ਖੁਸ਼ੀ ਨਾਲ ਮਨਾਉਂਦੀਆਂ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਪਾਸ਼ਾਹੀ ਨਾਲ ਜਿਹੜੇ ਉਹਨਾਂ ਦੇ ਤੁਲਕ ਸਨ ਜਿਹੜਾ ਉਹਨਾਂ ਨੇ ਇੱਕ ਸੰਦੇਸ਼ ਪਿਆਰ ਦਾ ਦਿੱਤਾ ਜਸਟਿਸ ਦਾ ਸੰਦੇਸ਼ ਦਿੱਤਾ ਉਹ ਅੱਜ ਦੇ ਦਿਨ ਵੀ ਮੇਸੇਮੀਆਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੇਸ਼ ਨੂੰ ਇੱਕ ਰੱਖਣਾ ਲੋਕਾਂ 'ਚ ਭਾਈਚਾਰਕ ਪਿਆਰ ਬਣਾ ਕੇ ਰੱਖਣਾ ਅੱਜ ਦਾ ਸੰਦੇਸ਼ ਜਿਹੜਾ ਹੈ ਅੱਜ ਤੋਂ ਭਾਵੇਂ 550 ਸਾਲ ਪਹਿਲੇ ਜਿਹੜਾ ਸੰਦੇਸ਼ ਦਿੱਤਾ ਸੀ ਉਹ ਅੱਜ ਦੇ ਦਿਨ ਵੀ ਉਹਦਾ ਬਹੁਤ ਵੱਡੀ ਐਮੀਅਤ ਹੈ ਸੋ ਮੈਂ ਅੱਜ ਉਥੇ ਗੁਰਦੁਆਰਾ ਸਾਹਿਬ ਚ ਨਕਮਸਤਕ ਹੋਣ ਵਾਸਤੇ ਵਿਸ਼ੇਸ਼ ਤੌਰ 'ਤੇ ਹਾਜ਼ਰ ਹੋਇਆ ਤਾਂ ਮੈਂ ਸਾਰੇ ਪਿੰਡ ਵਾਲਿਆਂ ਦਾ ਸਾਰੀ ਸਾਧ ਸੰਗਤ ਦਾ ਬਹੁਤ ਮਸ਼ਕੂਰ ਕਿ ਉਹ بڑے ਜਲੋ ਜਲੋ ਦੇ ਨਾਲ ਬਹੁਤ ਪਿਆਰ ਨਾਲ ਸਤਿਕਾਰ ਨਾਲ ਬਾਬਾ ਬਰਦਾਨਾ ਜੀ ਦਾ ਜਨਮ ਦਿਨ ਹਰ ਸਾਲ ਮਨਾਉਂਦੇ ਬਹੁਤ ਬਸ਼ਕੂਰ ਥੈਂਕ ਯੂ ਸਰ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਜੀਤ ਹੈ ਭਾਈ ਮਰਦਾਨਾ ਜੀ ਦਾ ਜਰਮ ਦੇ ਡਾ ਹਰ ਸਾਲ ਦੀ ਤਰ੍ਹਾਂ ਪਿੰਨ ਟੱਕਰ ਸੰਦੂ ਜ਼ਿਲ੍ਹਾ ਕਰਦਾਸਪੁਰ ਦੇ ਮਿਲਾਈ ਜਾਂਦਾ 568 ਵੰਜਰਮ ਦੇ ਡਾ ਜਿਹਦੇ ਵਿੱਚ ਸ਼ਰੋਮਣੀ ਗੁਰਦਵਾਰ ਪ੍ਰਧਾਨ ਕਮੇਟੀ ਦਾ ਬਹੁਤ ਸਜੋਗ ਹੁੰਦਾ ਹਰ ਸਾਲ ਉੱਥੇ ਡਿਊਟੀਆਂ ਲੱਗਦੀਆਂ ਇਸ ਸਾਲ ਵੀ ਭਾਈ ਗੁਰਪ੍ਰੀਤ ਸਿੰਘ ਜੀ ਜੂਜਾਗੀ ਦਰਬਾਰ ਸਾਹਿਬ ਭਾਈ ਮੋਹਨ ਸਿੰਘ ਜੀ ਕ੍ਰਿਸ਼ਤੀ ਜਤਾ ਭਾਈ ਗੁਰਮੁਖ ਸਿੰਘ ਜੀ ਪਤਸਾ ਕਸਾਵਾਕ ਤੇ ਹੋਰ ਵੀ ਜਿਹੜੇ ਟਾਡੀ ਆ ਉੱਥੇ ਜੂਟੀਆਂ ਲੱਗਦੀਆਂ ਉਹਨਾਂ ਨੇ ਮੈਂ ਸਲੋਨੀ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਸ਼ੁਰੂ ਕਰਕੇ ਅੱਜ ਹੁਣ ਪੰਜਾਬ ਦੇ ਵਿੱਚ ਪਟਿਆਲਾ ਦੁੱਖਨਵੰਦ ਸਾਹਿਬ ਮਨਾਇਆ ਜਾ ਰਿਹਾ ਸ਼ਾਹਕੋਟ ਮਨਾਇਆ ਜਾ ਰਿਹਾ ਹੋਰ ਵੀ ਬਨੇ ਕੋਟਰੇ ਮਨਾਇਆ ਜਾ ਰਿਹਾ ਕਈਆਂ ਸ਼ਹਿਰਾਂ 'ਚ ਮਨਾਇਆ ਜਾ ਰਿਹਾ ਹੌਲੀ ਹੌਲੀ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਜਾਗਰਤਾ ਆਈ ਆ ਮੈਂ ਸਾਰੀਆਂ ਨਾਨਕੀ ਦੇ ਨਾਲ ਸੰਗਤਾਂ ਦਾ ਨਿਹਾਈ ਦੇ ਨਾਲ ਲਖ ਲਖ ਕਿ ਅੱਗੇ ਤੋਂ ਵੱਤ ਚੜ ਕੇ ਲੋਕ ਫੈਸਲਾ ਲੈਣ ਔਰ ਇਦਾਂ ਹੀ ਮਨਾਉਂਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰ ਸਿੰਘ ਪ੍ਰਚਾਰਕ ਫੌਮਨੇ ਗੁਰਦਵਾਰਾ ਪ੍ਰਬੰਧਕ ਕਮੇਟੀ ਜੋ ਕਿ ਅੱਜ ਵਿਸ਼ਵ ਨਵਾਵੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਖੰਨੇ ਵੱਲੋਂ ਜੋ ਕਿ ਉਹਨਾਂ ਦੇ ਵੱਲੋਂ ਬਣਾਈ ਹੋਈ ਜੋ ਸੰਸਥਾ ਹੈ ਉਹਨਾਂ ਵੱਲੋਂ ਅੱਜ ਦਾ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ ਉਹ ਪਿੰਡ ਠੱਕਰ ਸੰਦੂ ਨੇੜੇ ਕਾਦੀਆਂ ਵਿਖੇ ਪ੍ਰੋਗਰਾਮ ਹੋ ਰਿਹਾ ਹੈ ਹਰ ਸਾਲ ਬੜੇ ਸ਼ਰਦਾ ਭਾਵਨਾ ਦੇ ਨਾਲ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੀ ਨੂੰ ਮੁੱਖ ਰੱਖਦੇ ਆ ਹੋਇਆ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਅੱਜ ਭਾਈ ਮਰਦਾਨਾ ਜੀ ਜੋ ਕਿ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਭ ਤੋਂ ਜ਼ਿਆਦਾ ਸੰਗੀ ਰਹਿਣ ਵਾਲੇ ਸਭ ਤੋਂ ਜ਼ਿਆਦਾ ਦਰਸ਼ਨ ਕਰਨ ਵਾਲੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ 54 ਸਾਲ ਸੇਵਾਵਾਂ ਨਿਭਾਉਣ ਵਾਲੇ ਉਹਨਾਂ ਦੇ ਪਾਵਨ ਪਵਿੱਤਰ ਦਿਹਾੜੇ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਆ ਹੋਇਆ ਇਹ ਜੋ ਪ੍ਰੋਗਰਾਮ ਉਰੀ ਲਿਖਿਆ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਇਸ ਦੇ ਅੰਦਰ ਪੰਥ ਪ੍ਰਸਿੱਧ ਰਾਗੀ ਜੱਥੇ ਢਾਡੀ ਜੱਥੇ ਕਵੀਸ਼ਰ ਜੱਥੇ ਇਸ ਦੇ ਵਿੱਚ ਹਾਜ਼ਰੀ ਭਰ ਰਹੇ ਨੇ ਸੱਚੇ ਪਾਤਸ਼ਾਹ ਰਹਿਮਤ ਕਰਨ ਔਰ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਲੱਖ ਲੱਖ ਵਧਾਈਆਂ ਸਰਬੱਤ ਸੰਗਤਾਂ ਨੂੰ ਭਾਈ ਮਰਦਾਨਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ